ਤੇ ਉਧਰ ਕੇਂਦਰ ਸਰਕਾਰ ਦੇ ਰੇਲਵੇ ਮੰਤਰਾਲੇ ਵੱਲੋਂ Punjab ਨੂੰ ਇੱਕ ਨਵੀਂ ਸੌਗਾਤ ਦਿੱਤੀ ਗਈ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਸ ਅਗਸਤ ਨੂੰ Punjab ਦੇ ਅੰਮ੍ਰਿਤਸਰ ਅਤੇ ਜੰਮੂ ਕਸ਼ਮੀਰ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਦਰਮਿਆਨ ਬੰਦੇ ਭਾਰਤ ਐਕਸਪ੍ਰੈਸ ਰੇਲ ਸੇਵਾ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕਰਨਗੇ। ਜੰਮੂ ਡਿਵੀਜ਼ਨ ਦੇ senior divisional commercial manager Uchit Singhal ਨੇ ਜਾਣਕਾਰੀ ਦਿੱਤੀ ਹੈ ਕਿ ਬੰਦੇ ਭਾਰਤ ਰੇਲ ਗੱਡੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਜਾਣ ਵਾਲੇ ਮੁਸਾਫਰਾਂ ਨੂੰ ਆਰਾਮਦੇਹ ਅਤੇ ਤੇਜ਼ ਯਾਤਰਾ ਦੀ ਸਹੂਲਤ ਉਪਲਬਧ ਕਰਵਾਏਗੀ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਬੰਦੇ ਭਾਰਤ ਰੇਲ ਗੱਡੀ ਨੰਬਰ ਛੱਬੀ ਚਾਰ ਜ਼ੀਰੋ ਛੇ ਨੂੰ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਤੋਂ ਅੰਮ੍ਰਿਤਸਰ ਦੇ ਲਈ ਚੱਲੇਗੀ, ਜਦਕਿ ਰੇਲ ਗੱਡੀ ਨੰਬਰ ਛੱਬੀ ਚਾਰ ਸੌ ਪੰਜ ਅੰਮ੍ਰਿਤਸਰ ਤੋਂ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਲਈ ਮੰਗਲਵਾਰ ਨੂੰ ਛੱਡ ਕੇ ਹਫ਼ਤੇ ਦੇ ਵਿੱਚ ਛੇ ਦਿਨ ਚੱਲਿਆ ਕਰੇਗੀ। ਜੰਮੂ ਡਿਵੀਜ਼ਨ ਵੱਲੋਂ ਸਾਂਝੇ ਕੀਤੇ ਗਏ ਪ੍ਰੈਸ ਨੋਟ ਦੇ ਮੁਤਾਬਕ ਗੱਡੀ ਨੰਬਰ ਛੱਬੀ ਚਾਰ ਸੌ ਛੇ ਕਟਰਾ ਤੋਂ ਸਵੇਰੇ ਸਾਢੇ ਛੇ ਵਜੇ ਰਵਾਨਾ ਹੋਇਆ ਕਰੇਗੀ ਅਤੇ ਦੁਪਹਿਰ ਸਾਢੇ ਬਾਰਾਂ ਵਜੇ ਅੰਮ੍ਰਿਤਸਰ ਪੁੱਜੇਗੀ, ਜਿਸ ਵਿੱਚ ਜੰਮੂ, ਪਠਾਨਕੋਟ, ਕੈਂਟ, ਜਲੰਧਰ ਸਿਟੀ, ਬਿਆਸ ਆਦਿ ਥਾਵਾਂ ਤੇ ਰੁਕਿਆ ਕਰੇਗੀ। ਇਹ ਰੇਲ ਗੱਡੀ ਨੰਬਰ ਛੱਬੀ ਚਾਰ ਸੌ ਪੰਜ ਅੰਮ੍ਰਿਤਸਰ ਤੋਂ ਸ਼ਾਮ ਚਾਰ ਵੱਜ ਕੇ ਪੱਚੀ ਮਿੰਟ ਤੇ ਰਵਾਨਾ ਹੋਇਆ ਕਰੇਗੀ ਤੇ ਰਾਤ ਦਸ ਵਜੇ ਕਟਰਾ ਪਹੁੰਚੇਗੀ। ਇਹ ਰੇਲ ਗੱਡੀ ਉਹਨਾਂ ਮੁਸਾਫਰਾਂ ਨੂੰ ਇਸ ਰੇਲ ਗੱਡੀ ਦਾ ਲਾਭ ਹੋਵੇਗਾ ਜੋ ਮਾਤਾ ਸ਼੍ਰੀ ਵੈਸ਼ਨੋ ਦੇਵੀ ਮੰਦਿਰ ਜਾਣ ਦੀ ਯੋਜਨਾ ਬਣਾ ਰਹੇ ਨੇ। ਇਸ ਗੱਡੀ ਦੇ ਐਡਵਾਂਸ ਫੀਚਰਸ ਕਾਰਨ ਇਸ ਦੂਰੀ ਨੂੰ ਤੈਅ ਕਰਨ ਦੇ ਵਿੱਚ ਬੇਹੱਦ ਘੱਟ ਸਮਾਂ ਲੱਗੇਗਾ। ਸੋ ਇਸ ਗੱਡੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਸ ਅਗਸਤ ਨੂੰ ਰਵਾਨਾ ਕਰਨਗੇ ਅਤੇ ਇਸ ਸੇਵਾ ਦੀ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਜਾਵੇਗੀ।